ਹੈਲੋ ਗਾਇਸ, ਅਸਲਾਮ ਵਾਲੇਕੁਮ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਨਵੀਂ ਰੈਸਪੀ ਲੈ ਕੇ ਆਏ ਹਾਂ। ਕੀ ਬਣਾਵਾਂਗੇ ਭਾਬੀ ਆਪਾਂ?
ਅੱਜ ਆਪਾਂ ਡੋਕਲਾ ਬਣਾਵਾਂਗੇ।
ਹਾਂ, besan da dhokla। ਇਹ ਇੱਕ ਗੁਜਰਾਤੀ ਡਿਸ਼ ਆ, ਤਾਂ ਅਸੀਂ ਉਹ ਬਣਾਵਾਂਗੇ ਅਤੇ ਉਹਦੇ ਲਈ ਸਾਨੂੰ ਕੀ ਕੀ ਚਾਹੀਦਾ ਏ ਉਹ ਵੀ ਦੱਸਾਂਗੇ। ਪਹਿਲਾਂ ਅਸੀਂ ਇੱਕ ਬਰਤਨ ਲੈ ਲਾਂਗੇ ਛੋਟਾ ਜਿਹਾ ਅਤੇ ਇਹਦੇ ਵਿੱਚ ਆਪਾਂ ਅਸੀਂ ਆਹ ਇੱਕ ਕੌਲੀ ਬੇਸਣ ਦੀ ਲਈ ਹੈ। ਅਤੇ ਇੱਕ ਤੁਸੀਂ ਕਿਸੇ ਵੀ ਇੱਕ ਭਾਂਡੇ ਦਾ ਮੇਜ਼ਰਮੈਂਟ ਕਰ ਲੈਣਾ, ਕੋਈ ਕੱਪ ਜਾਂ ਕੌਲੀ, ਉਹਦੇ ਉਨਾ ਹੀ ਤੁਸੀਂ ਐਡ ਕਰ ਲੈਣਾ ਬੇਸਣ। ਇੱਕ ਕੌਲੀ ਭਰ ਕੇ ਇੱਕ ਬਾਊਲ ਬੇਸਣ ਪਾਵਾਂਗੇ। ਅਤੇ ਅਸੀਂ ਇੱਥੇ ਵੈਸੇ ਇਹ ਇੱਕ ਤੋਂ ਡੇਢ ਹੀ ਲੈ ਲਈ ਸੀਗੀ ਬੇਸਣ ਦੀ ਕੌਲੀ। ਅਤੇ ਹੁਣ ਇਹਦੇ ਵਿੱਚ ਅਸੀਂ ਸੁੱਕੇ ਮਸਾਲੇ ਐਡ ਕਰਾਂਗੇ। ਕੀ ਪਾਇਆ ਭਾਬੀ ਆਪਾਂ ਨੇ ਪਹਿਲਾਂ?
ਥੋੜ੍ਹੀ ਜਿਹੀ ਹਲਦੀ,
ਹਾਂ, ਥੋੜ੍ਹੀ ਜਿਹੀ ਹਲਦੀ, ਵੈਸੇ ਲਾਲ ਮਿਰਚ, ਹਾਂ ਨਮਕ ਅਤੇ ਥੋੜ੍ਹੀ ਜਿਹੀ ਅਸੀਂ ਲਾਲ ਮਿਰਚ ਵੀ ਐਡ ਕੀਤੀ ਆ।
ਆਪਦੇ ਟੇਸਟ ਅਨੁਸਾਰ ਨਮਕ,
ਅਤੇ ਇਸ ਇਸ ਤੋਂ ਬਾਅਦ ਅਸੀਂ ਪਾਵਾਂਗੇ ਅੱਧਾ ਕੁ ਚਮਚ ਹਰੀ ਕੁੱਟੀ ਹੋਈ ਮਿਰਚ, ਪੀਸੀ ਹੋਈ ਮਿਰਚ ਐਡ ਕਰਾਂਗੇ ਅਤੇ ਇਹਦੇ ਨਾਲ ਟੇਸਟ ਵਧੀਆ ਕਰਨ ਆਊਗਾ। ਅਤੇ ਇਹਦੇ ਵਿੱਚ ਅਸੀਂ ਇੱਕ ਅੱਧਾ ਨਿੰਬੂ ਦਾ ਰਸ ਐਡ ਕੀਤਾ ਹੈ। ਇਹ ਥੋੜ੍ਹਾ ਜਿਹਾ ਢੋਕਲਾ ਖੱਟ ਮਿੱਠਾ ਹੁੰਦਾ ਟੇਸਟ ਵਿੱਚ, ਇਸ ਲਈ ਅਸੀਂ ਇਹ ਐਡ ਕੀਤਾ ਹੈ। ਅਤੇ ਫਿਰ ਇਹਨੂੰ ਹੁਣ ਅਸੀਂ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਪਾਣੀ ਐਡ ਕਰਨ ਤੋਂ ਪਹਿਲਾਂ ਸਾਰੇ ਮਸਾਲੇ ਮਿਕਸ ਕਰ ਲਾਂਗੇ। ਅਤੇ ਅਸੀਂ ਇਹਦੇ ਵਿੱਚ ਹੁਣ ਕਿੰਨੇ ਚਮਚ ਪਾਏ ਆ ਭਾਬੀ?
ਪੰਜ ਛੇ ਚਮਚ ਚੀਨੀ ਦੇ,
ਪੰਜ ਛੇ ਚਮਚ ਨਹੀਂ, ਤਿੰਨ ਚਾਰ ਚਮਚ ਪਾਏ ਆ, ਪੰਜ ਛੇ ਕਹਿੰਦੇ ਸੀ ਪਰ ਅਸੀਂ ਘੱਟ ਹੀ ਪਾਏ ਆ ਮਿੱਠਾ।
ਜ਼ਿਆਦਾ ਮਿੱਠਾ ਨਾ ਬਣ ਜਾਵੇ।
ਅਤੇ ਹੁਣ ਅਸੀਂ ਉਹੀ ਕੌਲੀ ਜਿਹੜੀ ਆਪਾਂ ਨੇ ਉਹਦੇ ਲਈ ਆ ਨਾ, ਉਹਦੇ
ਮਿਰਚਾਂ।
ਹਾਂ ਜਿਹਦੇ ਨਾਲ ਮੇਜ਼ਰਮੈਂਟ ਲਿਆ ਸੀ, ਹੌਲੀ ਹੌਲੀ ਆਪਣੇ ਪਾ ਕੇ ਇਹਦਾ ਘੋਲ ਤਿਆਰ ਕਰ ਲੈਣਾ, ਬੈਟਰ ਮਿਕਸਚਰ ਤਿਆਰ ਕਰ ਲੈਣਾ। ਅਤੇ ਇਹਨੂੰ ਫ ਜਦੋਂ ਇੱਕ ਧਿਆਨ ਰੱਖਣਾ, ਜਦੋਂ ਆਪਾਂ ਨੇ ਇਹਨੂੰ ਇੱਦਾਂ ਮਿਕਸ ਕਰਨਾ ਤਾਂ ਇੱਕ ਸਾਈਡ ਨੂੰ ਹੀ ਮਿਕਸ ਕਰਨਾ ਹੈ, ਜਿਵੇਂ ਇੱਕ ਡਾਇਰੈਕਸ਼ਨ ਵੱਲ ਹੀ ਮਿਕਸ ਕਰਨਾ ਹੈ। ਅਤੇ ਇੱਥੇ ਥੋੜ੍ਹਾ ਜਿਹਾ ਸਾਡਾ ਘੋਲ ਸਖਤ ਲੱਗ ਰਿਹਾ ਸੀ, ਥੋੜ੍ਹਾ ਜਿਹਾ ਪਾਣੀ ਹੋਰ ਐਡ ਕੀਤਾ ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਅਤੇ ਇਹਦੇ ਵਿੱਚ ਕੋਈ ਵੀ ਲਮਸ ਨਾ ਰਹਿਣ, ਗੱਠਾਂ ਨਾ ਬਣਨ। ਤਾਂ ਇਸ ਤਰ੍ਹਾਂ ਦਾ ਬੈਟਰ ਤਿਆਰ ਤਿਆਰ ਕਰ ਲੈਣਾ ਆਪਾਂ ਨੇ। ਅਤੇ ਇਹਨੂੰ ਚੰਗੀ ਤਰ੍ਹਾਂ ਬੰਨਾਂਗੇ। ਬਹੁਤ ਈਜ਼ੀ ਰੈਸਪੀ ਆ ਨਾ ਭਾਬੀ ਇਹ। ਜਿਵੇਂ ਹੁਣ ਕੜਾਹੀ 'ਤੇ, ਚੁੱਲ੍ਹੇ 'ਤੇ ਬਣਾਉਣੇ ਆ ਤਾਂ ਥੋੜ੍ਹਾ ਟਾਈਮ ਲੱਗਦਾ, ਵੀਹ ਪੱਚੀ ਕੁ ਮਿੰਟ, ਅਤੇ ਮਾਈਕਰੋ 'ਚ ਤਾਂ ਬਹੁਤ ਘੱਟ ਟਾਈਮ ਲੱਗਦਾ ਏ। ਬਹੁਤ ਈਜ਼ੀ ਹੈ ਵੈਸੇ। ਜਿਵੇਂ ਕੋਈ ਡਾਈਟਿੰਗ 'ਤੇ ਆ, ਉਹ ਬਣਾ ਕੇ ਖਾ ਸਕਦੇ ਨੇ। ਅਤੇ ਹੁਣ ਇਹਨੂੰ ਆਪਾਂ ਦਸ ਕੁ ਮਿੰਟ ਲਈ ਰੈਸਟ 'ਤੇ ਰੱਖ ਦਾਂਗੇ। ਉੱਧਰ ਆਪਾਂ ਕੜਾਹੀ ਨੂੰ ਆਪਾਂ ਗੈਸ 'ਤੇ ਹੀ ਰੱਖ ਦਾਂਗੇ ਅਤੇ ਇਹਦੇ ਵਿੱਚ ਥੋੜ੍ਹਾ ਪਾਣੀ ਪਾ ਕੇ, ਕੌਲੀ ਰੱਖ ਕੇ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਉਬਾਲੀ ਲਈ ਰੱਖ ਦਾਂਗੇ, ਪਾਣੀ ਗਰਮ ਕਰਨ ਲਈ, ਤਾਂ ਜੋ ਭਾਫ ਬਣ ਜਾਵੇ, ਕਿਉਂਕਿ ਇਹ ਸਟੀਮ 'ਚ ਬਣੇਗਾ ਨਾ ਸਾਰਾ। ਤਾਂ ਇਹਨੂੰ ਢੱਕ ਕੇ ਚੰਗੀ ਤਰ੍ਹਾਂ ਗੈਸ 'ਤੇ ਰੱਖ ਦਾਂਗੇ। ਦੇਖੋ, ਹੁਣ ਆਪਣਾ ਪਾਣੀ ਪੂਰਾ ਮਤਲਬ ਤੇਜ਼ ਗਰਮ ਹੋ ਚੁੱਕਾ ਹੈ। ਤਾਂ ਹੁਣ ਦੂਜੇ ਪਾਸੇ ਆਪਾਂ ਨੇ ਇੱਕ ਥਾਲ ਜਾਂ ਕੋਈ ਵੀ ਬਰਤਨ ਉਹ ਤੁਸੀਂ ਲੈ ਲੈਣਾ, ਉਹਨੂੰ ਚੰਗੀ ਤਰ੍ਹਾਂ ਗਰੀਸ ਕਰ ਲੈਣਾ ਤੇਲ ਨਾਲ, ਘਿਓ ਨਾਲ, ਬਟਰ ਨਾਲ, ਜੋ ਵੀ ਤੁਹਾਡੇ ਅਵੇਲੇਬਲ ਆ। ਅਤੇ ਜਿਹੜਾ ਆਹ ਹੁਣ ਈਨੋ ਆ ਨਾ, ਅਸੀਂ ਇਹ ਐਡ ਕਰਾਂਗੇ ਜਦੋਂ ਆਪਾਂ ਨੇ ਉਹਦੇ ਵਿੱਚ ਪਕਾਉਣ ਲਈ ਰੱਖਣਾ ਹੈ, ਤਾਂ ਉਦੋਂ ਹੀ ਟਾਈਮ 'ਤੇ ਇਹਨੂੰ ਐਡ ਕਰਾਂਗੇ। ਤਾਂ ਇਹਨੂੰ ਚੰਗੀ ਤਰ੍ਹਾਂ ਇੱਕ ਸਾਈਡ ਨੂੰ ਹੀ ਮਿਕਸ ਕਰ ਲੈਣਾ। ਦੇਖੋ ਕਿੰਨਾ ਫਲਫੀ ਜਿਹਾ ਹੋ ਗਿਆ ਬੈਟਰ ਇਹਦਾ। ਤਾਂ ਹੁਣ ਆਪਾਂ ਆਹ ਥਾਲ ਦੇ ਵਿੱਚ ਐਡ ਕਰ ਲਾਂਗੇ। ਥਾਲੀ, ਥਾਲ, ਕੋਈ ਵੀ ਬਰਤਨ ਆ ਉਹਦੇ ਵਿੱਚ ਐਡ ਕਰ ਲਾਂਗੇ। ਤਾਂ ਹੁਣ ਅਸੀਂ ਇਹਨੂੰ ਕੜਾਹੀ ਵਿੱਚ ਰੱਖ ਦਾਂਗੇ। ਇਹ ਥੋੜ੍ਹੀ ਜਿਹੀ ਸਾਡੀ ਆਹ ਕੀ ਆ, ਨੀਚੇ ਜੋ ਵੀ ਬਾਲ ਸੀ ਉਹ ਹਿੱਲੀ ਜਾ ਰਿਹਾ ਸੀ। ਇੱਥੇ ਮੈਂ ਦੂਜੇ ਪਾਸੇ ਤੜਕਾ ਲਗਾ ਰਹੀ ਸੀ। ਇਹਦੇ ਵਿੱਚ ਮੈਂ ਪਾਏ ਨੇ ਸਰ੍ਹੋਂ ਦੇ ਬੀਜ, ਹਰੀਆਂ ਮਿਰਚਾਂ। ਉਹ ਥੋੜ੍ਹਾ ਜਿਹਾ ਮੇਰੇ ਤੋਂ ਕੱਲ੍ਹ ਪਹਿਲਾਂ ਵੀਡੀਓ ਨਹੀਂ ਸ਼ੂਟ ਹੋਈ, ਅਤੇ ਥੋੜ੍ਹੀ ਇੱਕ ਦੋ ਚਮਚ ਚੀਨੀ ਦੇ ਐਡ ਪਾ ਕੀਤੇ ਆ ਅਤੇ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਸਰ੍ਹੋਂ ਸਰ੍ਹੋਂ ਦੇ ਬੀਜ ਹੁੰਦੇ ਆ, ਕੜ੍ਹੀ ਪੱਤਾ ਏ ਤੁਹਾਡੇ ਕੋਲ, ਉਹ ਵੀ ਤੁਸੀਂ ਐਡ ਕਰ ਸਕਦੇ ਹੋ। ਠੀਕ ਹੈ, ਮੈਂ ਲਾਲ ਹਰੀ ਮਿਰਚ ਅਤੇ ਥੋੜ੍ਹਾ ਜਿਹਾ ਨਮਕ ਅਤੇ ਥੋੜ੍ਹਾ ਦੋ ਚਮਚ ਚੀਨੀ ਦੇ ਐਡ ਕੀਤੇ ਆ ਅਤੇ ਇੱਕ ਪਾਇਆ ਨਿੰਬੂ ਦਾ ਰਸ, ਅਤੇ ਉਹਦੇ ਨਾਲ ਬਹੁਤ ਹੀ ਵਧੀਆ ਖੱਟ ਮਿੱਠਾ ਜਿਹਾ ਬਹੁਤ ਵਧੀਆ ਟੇਸਟ ਆਉਂਦਾ ਹੈ। ਅਤੇ ਜਿੰਨਾ ਆਪਣੇ ਬੇਸਣ ਘੋਲਣ ਲਈ ਕੌਲੀ ਪਾਣੀ ਦੀ ਲਈ ਸੀ, ਬਾਊਲ, ਉਨਾ ਹੀ ਆਪਾਂ ਪਾਣੀ ਇਹ 'ਚ ਐਡ ਕਰਾਂਗੇ ਅਤੇ ਇਹਨੂੰ ਚੰਗੀ ਤਰ੍ਹਾਂ ਉਬਾਲੀ ਦੇ ਦੇਣੀ ਆ, ਮਤਲਬ ਇਹਨੂੰ ਪਕਾਉਣਾ ਹੈ ਪਾਣੀ ਨੂੰ।
ਜੀ ਹੁਣ ਪੱਕ ਕੇ ਤਿਆਰ ਹੋ ਚੁੱਕਿਆ। ਆਹ ਦੇਖੋ, ਸਾਡਾ ਢੋਕਲਾ ਚੰਗੀ ਤਰ੍ਹਾਂ ਬਣ ਚੁੱਕਾ ਹੈ। ਇਹਦੇ ਵਿੱਚ ਉੱਤੇ ਜਿਹੜਾ ਵੀ ਆਪਾਂ ਨੇ ਤੜਕਾ ਤਿਆਰ ਕੀਤਾ ਸੀ, ਉਹ ਐਡ ਕਰ ਦੇਣਾ ਤੇ ਹੁਣ ਆਪਾਂ ਇਹਦੇ ਪੀਸਿਸ ਬਣਾਵਾਂਗੇ। ਤੇ ਇੱਦਾਂ ਬਹੁਤ ਹੀ ਈਜ਼ੀਲੀ ਕੱਟ ਕੇ ਤਿਆਰ ਹੋ ਜਾਂਦਾ ਏ। ਦੇਖੋ ਕਿੰਨਾ ਸੌਫਟ ਸਪੌਂਜੀ ਬਣਿਆ ਏ, ਬਹੁਤ ਹੀ ਟੇਸਟ ਟੇਸਟੀ ਸੀ ਨਾ ਭਾਬੀ ਜੀ?
ਹਾਂਜੀ, ਬਹੁਤ ਵਧੀਆ।
ਖਾਣ ਨੂੰ ਬਹੁਤ ਖੱਟਾ ਮਿੱਠਾ ਜਿਹਾ।
ਸਭ ਨੇ ਪਹਿਲੀ ਵਾਰ ਟੇਸਟ ਕੀਤਾ।
ਸਾਡੇ ਘਰ 'ਚ ਤਾਂ ਸਭ ਨੂੰ ਪਸੰਦ ਆਇਆ ਤੇ ਬਹੁਤ ਹੀ ਟੇਸਟੀ ਲੱਗਿਆ ਸਭ ਨੂੰ। ਯਕੀਨ ਕਰਿਓ, ਤੁਸੀਂ ਵੀ ਬਣਾ ਕੇ ਖਾਓ, ਬਹੁਤ ਟੇਸਟੀ ਹੈ। ਜਿਹੜੇ ਡਾਈਟਿੰਗ 'ਤੇ ਨੇ ਉਹ ਵੀ ਬਣਾ ਸਕਦੇ ਨੇ ਬੇਸਣ ਦਾ ਢੋਕਲਾ, ਬਹੁਤ ਹੀ ਟੇਸਟੀ ਹੁੰਦਾ ਇਹ। ਆਹ ਹੁੰਦਾ ਜਿਹੜੇ ਆਹ ਆਪਾਂ ਸਰ੍ਹੋਂ ਦੇ ਬੀਜ ਦਾ ਤੜਕਾ ਲਾਉਂਦੇ, ਇਹਦੇ ਨਾਲ ਵੀ ਬਹੁਤ ਵਧੀਆ ਲੱਗਦਾ ਹੈ। ਹਾਂਜੀ, ਅਤੇ ਤੁਸੀਂ ਵੀ ਬਹੁਤ ਹੀ ਈਜ਼ੀ ਰੈਸਪੀ ਹੈ, ਤੁਸੀਂ ਆਪਣੇ ਘਰ 'ਚ ਜਿਵੇਂ ਮਰਜ਼ੀ ਬਣਾ ਕੇ ਖਾ ਸਕਦੇ ਹੋ। ਸਪੈਸ਼ਲੀ ਜੋ ਡਾਈਟ ਕਰਦੇ ਆ ਉਹਨਾਂ ਲਈ, ਜਿਨ੍ਹਾਂ ਨੇ weight lose ਕਰਨਾ ਆਪਣਾ, ਉਹ ਵੀ ਇਹ ਟਰਾਈ ਕਰ ਸਕਦੇ ਨੇ। ਬਹੁਤ ਹੀ ਹੈਲਦੀ ਰੈਸਪੀ ਆ ਵੀ, ਕਿਉਂਕਿ ਇਹਦੇ ਵਿੱਚ ਕੋਈ ਵੀ ਤੇਲ ਤੂਲ ਦਾ ਯੂਜ਼ ਨਹੀਂ ਹੁੰਦਾ। ਅਤੇ ਆਹ ਦੇਖੋ, ਸਾਡੇ ਢੋਕਲਾ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਅਤੇ ਸਭ ਨੂੰ ਬਹੁਤ ਪਸੰਦ ਆਇਆ। ਜੇ ਤੁਹਾਨੂੰ ਵੀ ਪਸੰਦ ਆਇਆ ਤਾਂ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰੋ। Thank you.